ਮੈਂ ਅਸੀ ਤਰਨਜੀਤ ਸਿੰਘ ਪਿੰਡ ਪਿੰਚਾਰ ਸਮਰਾਲਾ ਅੱਜ ਮਾਨਯੋਗ ਡੀਐਸਪੀ ਸਾਹਿਬ ਅ ਸ਼੍ਰੀ ਕਰਨਵੀਰ ਸਿੰਘ ਕੌਰ ਜੀ ਦੇ ਰਹਿਨਮਾਈ ਹੇਠ ਜਿਹੜੇ ਸੜਕਾਂ ਦੇ ਵਿੱਚ ਟੋਏ ਪੈ ਗਏ ਸੀਗੇ بارش ਦੇ ਕਾਰਨ ਜਿਹੜੇ ਕੀ ਹਾਦਸਿਆਂ ਦਾ ਕਾਰਨ ਬਣ ਰਏ ਸੀ ਅ ਕਾਫੀ ਸਮੇਂ ਤੋਂ ਸੜਕ ਨਾ ਬੰਨ੍ਹ ਕਰਕੇ ਅ ਇੱਥੇ ਦਿੱਕਤ ਪੈਦਾ ਹੋ ਰਹੀ ਸੀ ਇਸ ਲਈ ਸਾਥੀ ਅ ਪਬਲਿਕ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਇਹ ਟੋਏ ਭਰਵਾਏ ਨੇ ਅੱਜ ਤੇ ਅਸੀਂ ਵੀ ਆ ਬਾਕੀਆਂ ਨੂੰ ਵੀ ਇਹੀ ਹਦਾਇਤ ਕਰਦੇ ਆ ਕਿ ਜੇਕਰ ਤੁਹਾਡੇ ਨੇੜੇ ਤੇੜੇ ਸੜਕ ਦੇ ਉੱਤੇ ਕੋਈ ਟੋਆ ਪਿਆ ਹੋਇਆ ਤਾਂ ਕਿਰਪਾ ਕਰਕੇ ਆਪ ਵੀ ਭਰ ਦਿੱਤਾ ਜਾਵੇ ਕਿਉਂਕਿ ਸਮੇਂ ਦਰਾਂ ਨਹੀਂ ਛੜਕਾ ਬਣਦੀਆਂ ਜੇ ਜਦੋਂ ਸਮਾਂ ਆਊਗਾ ਉਸ ਤਰ੍ਹਾਂ ਨਹੀਂ ਛੜਕਾ ਬਣਨਗੀਆਂ ਇਹ ਅੰਲਾ ਮੇਨ ਚੌਕ ਦੇ ਵਿੱਚ ਇੱਕ ਪਰੌਦੇ ਕੋਈ ਜਾਂ ਨੀ ਸ਼ਹਿਰ ਦਾ ਇਲਾਕਾ ਜਿੰਨਾ ਵੀ ਸਾਡੇ ਏਰੀਏ ਚ ਪੈਂਦਾ ਜਿੱਥੇ-ਜਿੱਥੇ ਵੀ ਕੋਈ ਟੋਏ ਦੀ ਪ੍ਰੋਬਲਮ ਆ ਉੱਥੇ-ਉੱਥੇ ਪਰਵਾ ਰਹੇ ਆ ਜੀ ਮੈਂ ਕਮਕਸਤੂਰ ਆ ਭਰ ਦਿੱਤੀ ਰਹੀ ਹੂ ਕਿਸ ਤਰ੍ਹਾਂ ਦੇ ਮਾਗ ਦੇ ਵਿੱਚ ਆ ਇਹ ਦੇਖੋ ਜੀ ਸੇਵਾ ਹੈ ਜੀ ਤਾਂ ਜੀ ਇਹ ਤਾਂ ਸੇਵਾ ਦੇ ਤੌਰ ਤੇ ਪਰਵਾ ਰਹੇ ਆ ਵੈਸੇ ਵੀ ਚਲੋ ਸਾਡਾ ਫਰਜ਼ ਬਣਦਾ ਜੀ ਕਿ ਕੋਈ ਹਾਸਾ ਆਊਗਾ ਤਾਂ ਫਿਰ ਵੀ ਸਾਨੂੰ ਇਹ ਦੇਖਣਾ ਪਊਗਾ ਇਸ ਲਈ ਕਹਿੰਦੇ ਆ ਵੀ ਟੋਏ ਭਰ ਦਿੱਤੇ ਜਾਣ ਤਾਂ ਕੋਈ ਹਾਸੇ ਤੋਂ ਬਚਾਅ ਹੋ ਸਕਦਾ ਜੀ ਨਾਮ ਤੁਹਾਡਾ ਦਲਾਵਰ ਸਿੰਘ ਜੀ ਕੰਮ ਕਰਦੇ ਆ ਆ ਟੋ ਚਲਾਉਣਾ ਹੈ ਅ ਅੱਜ ਕੋਏ ਭਰੇ ਜਾ ਰਹੇ ਨੇ ਹਾਂਜੀ ਇਹ ਕਿਵੇਂ ਮਨ ਚ ਆਇਆ ਤੁਹਾਡੇ ਤੇ ਮਨ ਚ ਪਹਿਲਾਂ ਸਾਡੇ ਵੱਡੇ ਵੀਰ ਜਿਹੜੇ ਇੱਥੇ ਟ੍ਰੈਫਿਕ ਇੰਚਾਰਜ ਨੇ ਉਹਨਾਂ ਨੇ ਸਾਨੂੰ ਇੱਕ ਦੋ ਦਿਨ ਪਹਿਲਾਂ ਕਿਹਾ ਸੀਗਾ ਜੀ ਆਪਾਂ ਨੇ ਇਹ ਕਰਨਾ ਵੀ ਕੰਮ ਕਰਨਾ ਵੀ ਬਹੁਤ ਜ਼ਰੂਰੀ ਹੈ ਨੇ ਐਕਸੀਡੈਂਟ ਦੇ ਕਾਰਨ ਬਣਦੇ ਨੇ ਇਸ ਲਈ ਮੈਂ ਆਪਣੇ ਸਾਥੀਆਂ ਦੇ ਸਹਿਯੋਗ ਨਾਲ ਨਾਲੇ ਪੁਲਿਸ ਵੀਰਾਂ ਦੇ ਸਹਿਯੋਗ ਨਾਲ ਆਟੋ ਵਾਲੇ ਸਾਰੇ ਤੇ ਈ ਰਿਕਸ਼ਾ ਵਾਲੇ ਵੀ ਉਹਨਾਂ ਦੇ ਸਹਿਯੋਗ ਨਾਲ ਕਿੰਨਾ ਸਾਡੇ ਤੋਂ ਹੋਇਆ ਅਸੀਂ ਉਹਨੇ ਕੁ ਟੋਏ ਭਰੇ ਨੇ ਗਾਹਾਂ ਤੋਂ ਵੀ ਅਸੀਂ ਅੱਗੇ ਵੀ ਦੇਖ ਰਹੇ ਹਾਂ ਵੀ ਇੱਕ ਦਿਨ ਕੱਟ ਕੇ ਸਾਰੇ 2 ਘੰਟਿਆਂ ਦਾ ਟਾਈਮ ਕੱਟ ਕੇ ਵੀ ਹੋਰ ਵੀ ਟੋਏ ਜਿਹੜੇ 1-2 ਰਹਿ ਗਏ ਨੇ ਉਹ ਵੀ ਪਰੀਏ ਸ਼ਹਿਰ ਦੇ ਵਿੱਚ ਤਾਂ ਕਿ ਜਿਹੜੇ ਹਾਸੇ ਹੋ ਰਹੇ ਨੇ ਨਾ ਇਹ ਕਿੰਨੇ ਦੇ ਸਮੇਂ ਪਹਿਲਾਂ ਤੇ ਪਏ ਹੋਏ ਦੇ ਨੇ ਇਹ ਆ ਬਰਸਾਤਾ ਪੈਂਡ ਕਰਕੇ ਪਏ ਤਾਂ ਹੁਣੇ ਹੀ ਨਾ ਪਹਿਲਾਂ ਥੋੜੇ ਜੇ ਕੱਟ ਛੋਟੇ ਸੀਗੇ ਹੁਣ ਵੱਧਦੇ ਗਏ ਬਜਰੀ ਨਿਕਲੀ ਗਈ ਪਰ ਟ੍ਰੈਫਿਕ ਜ਼ਿਆਦਾ ਏ ਇਸ ਲਈ بڑے ਟੋਏ ਹੋ ਗਏ ਸੀ ਓਪਨ ਚੈਲੰਜ 올 프로블럼 솔루션 위드인 21 미닛 모인 제스 무라드 스페셜리스트 नौकरी ते कारोबार दे विच तरक्की कर क्लेश सौतन दुश्मन तों छुटकारा प्रेम विवाह विदेश यात्रा लक्ष्मी बंधन लूटो 맥스 로터리 मन चाहे प्यार वशीकरण की टकराया जमीन जायदाद कोर्ट केस मुट करनी पटको चाहि जिथे पर कम होएगा एथे ਫੋਨ ਕਰਦੇ ਹੀ ਜ਼ਿੰਦਗੀ ਸਵਾਰੋ ਮਿਲੋ ਲੁਧਿਆਣਾ ਦੇ ਵਿੱਚ ਮੋਬਾਈਲ ਨੰਬਰ 9878678660